ਮੈਂ ਤੁਹਾਡਾ ਆਪਣਾ NRI minister Punjab Kuldeep Singh Dhaliwal. ਅੱਜ ਆਪਾਂ ਤੀਸਰੀ NRI ਮਿਲਣੀ ਜਿਹੜੀ ਕੀਤੀ ਆ, ਅੱਜ 19 ਤਰੀਕ ਹੈ, ਆਨਲਾਈਨ ਤੀਸਰੀ ਹੈ। ਵੈਸੇ ਆਪਣੀ 12ਵੀਂ ਆ, 9 ਆਪਾਂ ਵੱਖ-ਵੱਖ ਸ਼ਹਿਰਾਂ ਦੇ ਵਿੱਚ ਕੀਤੀਆਂ ਸੀਗੀਆਂ। ਅੱਜ ਵੀ ਆਪਣੇ ਕੋਲ 109 ਦੇ ਕਰੀਬ ਕੇਸ ਜਿਹੜੇ ਆ ਈਮੇਲ ਔਰ WhatsApp ਦੇ ਰਾਹੀਂ ਆਏ ਸੀਗੇ। ਬਹੁਤ ਸਾਰੇ ਦੋਸਤਾਂ ਨੇ ਆਨਲਾਈਨ ਹੋ ਕੇ ਸਾਨੂੰ ਆਪਣੀਆਂ ਸਮੱਸਿਆਵਾਂ ਦੱਸੀਆਂ। ਉਹਨਾਂ ਸਮੱਸਿਆਵਾਂ ਦਾ ਹੱਲ ਕਰਨ ਲਈ ਤੁਰੰਤ ਜਿਹੜਾ ਅਫਸਰਾਂ ਦੀ ਡਿਊਟੀ ਲਾਈ ਹੈ। ਔਰ ਲਾਜ਼ਮੀ ਪਿਛਲਾ ਤਜਰਬਾ ਇਹ ਦੱਸਦਾ ਕਿ ਹੁਣ ਤੱਕ ਅਸੀਂ ਹਜ਼ਾਰਾਂ ਕੇਸਾਂ ਦਾ ਨਿਪਟਾਰਾ ਜਿਹੜਾ ਕਰ ਸਕੇ।
ਮੈਂ ਜੀ ਇੱਥੋਂ ਕੈਨੇਡਾ ਤੋਂ ਬੋਲਦਾ ਜੀ। 5 ਕਿੱਲੇ ਆਪਣੀ ਜ਼ਮੀਨ ਆ ਜੀ ਮੋਗਾ ਜ਼ਿਲ੍ਹੇ 'ਚ ਜੀ। ਵੀ ਜਾਣੀ ਕਿ ਉਹ ਵੀ ਮੇਰੇ ਡੈਡੀ ਦੇ ਨਾਂ ਨਹੀਂ, ਵੀ ਦਾਦੇ ਪੜਦਾਦੇ ਦੇ ਗਾਂਹ ਦੀ ਗਾਂਹ ਨਾਂ ਅੱਗੇ ਆ ਜੀ। ਨਹੀਂ, ਉਹਦੀ ਕਰਾਉਣੀ ਆ, ਤਕਸੀਮ ਕਰਾਉਣੀ ਹੈ ਜੀ। ਉਹ ਤਕਸੀਮ ਕਰਾਉਂਦੇ ਆ, ਕੋਈ ਕਹਿੰਦਾ ਵੀ ਆਪਣੀ ਭੂਆ ਦੇ, ਕਿਵੇਂ ਡੈਡੀ ਦੇ ਗਾਂਹ ਦੀਆਂ ਕਿੰਨੀਆਂ ਭੈਣਾਂ ਸੀਗੀਆਂ ਜੀ। ਤੇ ਵੀ ਹੁਣ ਤਕਸੀਮ ਕਰਾਉਣ ਦੇ ਵਿੱਚ ਬਹੁਤ ਦਿੱਕਤ ਆ ਰਹੀ ਹੈ ਜੀ। ਪਟਵਾਰੀ ਕਹਿੰਦੇ ਆ ਵੀ 3-4 ਲੱਖ ਰੁਪਈਆ ਲੱਗੂਗਾ ਜੀ।
ਕੋਈ ਗੱਲ ਨਹੀਂ, ਕਰਵਾ ਦਾਂਗੇ। ਮੈਂ ਡੀ ਸਾਹਿਬ ਨੂੰ ਕਹਿ ਕੇ ਤਹਿਸੀਲਦਾਰ ਸਾਹਿਬ ਦੀ ਡਿਊਟੀ ਲਾਊਂਗਾ।
ਮੈਂ ਤੁਹਾਨੂੰ ਲਾਸਟ ਮਿਲਣੀ ਤੇ ਆਪਣੀ ਗੱਲਬਾਤ ਹੋਈ ਸੀ ਰਿਗਾਰਡਿੰਗ ਬਿਜ਼ਨਸ ਡਿਸਪਿਊਟ। ਸਾਡੀ ਸਵੀਟ ਸ਼ਾਪ ਹੈ ਜੀ ਫਗਵਾੜੇ ਹਾਈਵੇ ਦੇ ਉੱਤੇ। ਅੱਜ ਮੈਂ ਤੁਹਾਡਾ ਦਿਲੋਂ ਧੰਨਵਾਦ ਕਰਦਾ ਜੀ, ਉਹ ਮੈਟਰ ਸਾਡਾ ਰਿਜ਼ੋਲਵ ਤੁਸੀਂ ਕਰਵਾਤਾ ਜੀ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਏਦਾਂ ਲੋਕਾਂ ਦੀ ਹੈਲਪ ਕਰੀ ਜਾਓ ਤੇ ਪੰਜਾਬ ਦਾ ਵਿਕਾਸ ਕਰਦੇ ਰਹੋ।
ਔਰ NRI ਵੀਰਾਂ ਨੂੰ ਬੇਨਤੀ ਹੈ ਕਿ ਉਹਨਾਂ ਦੀ ਜਿਹੜੀ ਵੀ ਕੋਈ ਸਮੱਸਿਆ ਹੈ, ਉਹ ਹਰ ਮਹੀਨੇ ਆਨਲਾਈਨ ਮਿਲਣੀ ਦੇ ਵਿੱਚ ਸਾਨੂੰ ਦੱਸਣ। ਜੇ ਉਹ ਜਾਤੀ ਤੌਰ ਤੇ ਇੱਥੇ ਆ ਕੇ ਵੀ ਮਿਲਣਾ ਚਾਹੁੰਦੇ, ਆ ਕੇ ਮਿਲਣ। ਉਹਨਾਂ ਦਾ ਹਰ ਮਸਲਾ ਜਿਹੜਾ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਪੰਜਾਬ ਦੇ ਵਿੱਚ ਜਿਹੜਾ ਉਹ ਹੱਲ ਕਰੂਗੀ। ਮਾਨ ਸਾਹਿਬ ਦੀ NRI ਨਾਲ ਕਮਿਟਮੈਂਟ ਹੈ ਕਿ ਉਹਨਾਂ ਨੂੰ ਪੰਜਾਬ ਦੇ ਵਿੱਚ ਕੋਈ ਵੀ ਖੱਜਲ ਖਰਾਬੀ ਨਹੀਂ ਹੋਣ ਦਿਆਂਗੇ, ਉਹਨਾਂ ਦਾ ਹਰ ਮਸਲਾ ਜਿਹੜਾ ਹੱਲ ਕਰਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ।